Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome. ਤੇ ਸਾਨੂੰ ਇਹ ਦੱਸੋ ਪਹਿਲਾਂ ਡੱਲੇਵਾਲ ਸਾਹਿਬ ਦਾ ਕੀ ਹਾਲ ਹੈ? ਗਲੂਕੋਜ਼ ਦੀ ਡ੍ਰਿਪ ਲੱਗਣ ਤੋਂ ਬਾਅਦ ਕੁਝ ਟਹਿਰਕ ਤੇ ਆਏ ਨੇ, ਕੀ ਕਹਿੰਦੇ ਨੇ?
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਤੇ ਗੁੱਡ ਮਾਰਨਿੰਗ ਜੀ। ਤੇ ਜਿਹੜੀ ਤੁਸੀਂ ਗੱਲ ਪੁੱਛੀ ਹੈ, ਉਹ ਵੀ ਡੱਲੇਵਾਲ ਸਾਹਿਬ ਦਾ ਅੱਜ ਮਰਨ ਵਰਤ 57ਵੇਂ ਦਿਨ ਦੇ ਵਿੱਚ ਆ, 58ਵੇਂ ਦਿਨ ਕੱਲ ਨੂੰ ਚੜ੍ਹ ਜਾਣਾ ਹੁਣ ਤੋਂ ਕੁਝ ਮਿੰਟਾਂ ਬਾਅਦ ਭਾਰਤੀ ਸਮੇਂ ਦੇ ਮੁਤਾਬਕ। ਪਰ ਗੱਲ ਹੈ ਵੀ ਡੱਲੇਵਾਲ ਸਾਹਿਬ ਦੀ ਹਾਲਤ ਦੇ ਵਿੱਚ ਕੁਝ ਹੱਦ ਤੱਕ ਸੁਧਾਰ ਹੈ। ਇਹ ਮੈਂ ਨਹੀਂ ਕਹਿੰਦਾ, ਡਾਕਟਰ ਸਾਹਿਬਾਨ ਦੇ ਵੱਲੋਂ ਗੱਲ ਕਹੀ ਗਈ ਆ। 8 ਮੈਂਬਰੀ ਡਾਕਟਰਾਂ ਦੀ ਟੀਮ ਉਹਨਾਂ ਦੀ ਸਿਹਤ ਦਾ ਹਾਲ ਚਾਲ ਦੇਖ ਰਹੀ ਆ। ਉਹਨਾਂ ਦੇ ਡ੍ਰਿਪ ਲੱਗੀ ਹੋਈ ਆ। ਹੁਣ ਮੈਨੂੰ ਇਹ ਨਹੀਂ ਪਤਾ ਵੀ ਗਲੂਕੋਜ਼ ਦੇ ਵਿੱਚ ਕੋਈ ਹੋਰ ਟੀਕੇ, ਕੋਈ ਪ੍ਰੋਟੀਨ ਜਾਂ ਕੁਝ ਪਾ ਕੇ ਦੇ ਰਹੇ ਕਿ ਨਹੀਂ ਦੇ ਰਹੇ, ਇਹਦੇ ਬਾਰੇ ਮੈਨੂੰ ਗਿਆਨ ਨਹੀਂਗਾ। ਪਰ ਅੱਜ ਡੱਲੇਵਾਲ ਸਾਹਿਬ ਨੇ ਪਹਿਲੀ ਵਾਰ ਇਹ ਗੱਲ ਕਹੀ ਆ। ਉਹ ਕਹਿੰਦੇ ਦੇਖੋ ਜੀ, ਮੈਨੂੰ ਆਪਣੇ ਕਿਸਾਨ ਸਾਥੀਆਂ ਦੇ ਦਬਾਅ ਦੇ ਤਹਿਤ ਇਹ ਮੈਡੀਕਲ ਜਿਹੜੀ ਸਹੂਲਤ ਲੈਣੀ ਪਈ ਆ, ਨਹੀਂ ਤਾਂ ਮੇਰਾ ਚਿੱਤ ਨਹੀਂ ਸੀ ਕਰਦਾ। ਉਹ ਕਹਿੰਦੇ ਮੈਂ ਅੱਜ ਵੀ ਮਰਨ ਵਰਤ ਦੇ ਉੱਤੇ ਆ, ਮੈਂ ਪਾਣੀ ਤੋਂ ਬਿਨਾਂ ਹੋਰ ਕੁਝ ਨਹੀਂ ਲੈਣਾਗਾ, ਮੇਰੀ ਜ਼ਿੰਦਗੀ ਭਾਵੇਂ ਖਤਮ ਹੋ ਜੇ। ਪਰ ਉਹ ਕਹਿੰਦੇ ਜੀ ਕਿ ਹੁਣ ਮੈਂ ਇਹ ਗੱਲ ਜ਼ਰੂਰ ਚਾਹੁੰਦਾ ਕਿ ਜੇਕਰ ਮੈਂ ਤੰਦਰੁਸਤ ਰਵਾਂ ਤੇ ਮੈਂ ਉਸ ਦਿਨ ਮੀਟਿੰਗ ਦੇ ਵਿੱਚ 14 ਫਰਵਰੀ ਵਾਲੀ 'ਚ ਸ਼ਾਮਲ ਹੋਵਾਂ। ਉਹਨਾਂ ਨੇ ਪਹਿਲੀ ਵਾਰ ਗੱਲ ਕਹੀ ਹੈ ਕਿ ਭਾਈ ਮੈਨੂੰ ਦਬਾਅ ਦੇ ਤਹਿਤ ਇਹ ਕੁਝ ਖਾਣਾ ਜਾਂ ਮੈਡੀਕਲ ਟ੍ਰੀਟਮੈਂਟ ਲੈਣਾ ਪੈ ਰਿਹਾ। ਸੋ ਅਗਲੀ ਗੱਲ ਇਹ ਜੀ ਕਿ ਅੱਜ ਸਰਵਣ ਸਿੰਘ ਪੰਧੇਰ ਹੋਰਾਂ ਨੇ ਵੀ ਗੱਲ ਕਹੀ ਆ। ਉਹ ਕਹਿੰਦੇ ਵੀ ਸਾਡੀ ਡੱਲੇਵਾਲ ਸਾਹਿਬ ਨੂੰ ਬੇਨਤੀ ਆ ਵੀ ਮੈਡੀਕਲ ਟ੍ਰੀਟਮੈਂਟ ਤਾਂ ਤੁਸੀਂ ਸ਼ੁਰੂ ਕਰ ਲਿਆ, ਹੁਣ ਕਿਰਪਾ ਕਰਕੇ ਤੁਸੀਂ ਰੋਟੀ ਪਾਣੀ ਵੀ ਛਕਣਾ ਸ਼ੁਰੂ ਕਰ ਦਿਓ, ਮਰਨ ਵਰਤ ਆਪਣਾ ਸਮਾਪਤ ਕਰ ਦਿਓ। ਵਿੱਚ ਵਿਚਾਲੇ ਖਬਰਾਂ ਸਿੰਘ ਸਾਹਿਬ ਇਹ ਆਉਣ ਲੱਗ ਪਈਆਂ ਵੀ ਜਿਸ ਦਿਨ ਡੱਲੇਵਾਲ ਹੋਰਾਂ ਨੇ ਸਹਿਮਤੀ ਪ੍ਰਗਟਾਈ ਵੀ ਚਲੋ ਮੈਂ ਡ੍ਰਿਪ ਲਵਾ ਲੈਣਾ, ਮੈਂ ਮੈਡੀਕਲ ਟ੍ਰੀਟਮੈਂਟ ਲੈ ਲੈਣਾ, ਉਸ ਦਿਨ ਪੰਧੇਰ ਹੋਰੀ ਗੁੱਸੇ ਹੋ ਗਏ। ਕਹਿੰਦੇ ਵੀ ਉਹ ਖਨੌਰੀ ਬਾਰਡਰ ਤੋਂ ਛੱਡ ਕੇ ਚਲੇ ਗਏ ਸੀ। ਅੱਜ ਪੱਤਰਕਾਰਾਂ ਨੇ ਇਹਨਾਂ ਨੂੰ ਸਵਾਲ ਵੀ ਕੀਤਾ ਵੀ ਤੁਸੀਂ ਚਲੇ ਗਏ ਸੀ, ਇਹ ਕੋਈ ਤਸੱਲੀ ਬਖਸ਼ ਉੱਤਰ ਨਹੀਂ ਦਿੱਤਾ ਪੰਧੇਰ ਸਾਹਿਬ ਨੇ। ਇਹ ਚਾਹੁੰਦੇ ਨਹੀਂ ਸੀ ਕਿ ਡੱਲੇਵਾਲ ਹੋਰੀ ਮਰਨ ਵਰਤ ਆਪਣਾ ਛੱਡਣ ਜਾਂ ਇਹ ਡ੍ਰਿਪ ਲਵਾਉਣ ਜਾਂ ਮੈਡੀਕਲ ਸਹੂਲਤ ਲੈਣ। ਸੋ ਕੁਝ ਕੁ ਕਹਿੰਦੇ ਵਿਚਾਰਧਾਰਕ ਵਖਰੇਵੇਂ ਵੀ ਇਸ ਗੱਲ ਦੇ ਵਿੱਚ ਸੀਗੇ ਜੀ।
ਅੱਛਾ, ਜਿਹੜੀ ਪਾਣੀ ਵਾਲੀ ਬੱਸ ਚੱਲਣੀ ਸੀ ਪੰਜਾਬ ਦੇ ਵਿੱਚ, ਉਹ ਚੱਲੇਗੀ? ਹਾਲੇ ਵੀ ਹੈਗੀ ਸੰਭਾਵਨਾ ਕੋਈ?
ਦੇਖੋ ਜੀ, ਇਹ ਨਾ ਸੰਭਾਵਨਾ 4 ਕੁ ਦਿਨ ਪਹਿਲਾਂ ਬਣ ਗਈ ਸੀ ਤੇ ਅੱਜ ਤਿੜਕ ਗਈ। 2015 ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਇਸ ਗੱਲ ਦਾ ਐਲਾਨ ਕੀਤਾ ਸੀ ਕਿ ਅਸੀਂ ਪੰਜਾਬ 'ਚ ਪਾਣੀ ਵਾਲੀਆਂ ਬੱਸਾਂ ਚਲਾਇਆ ਕਰਾਂਗੇ। ਲੋਕਾਂ ਨੇ ਮਜ਼ਾਕ ਬੜਾ ਉਡਾਇਆ, ਵਿਰੋਧੀਆਂ ਨੇ ਬੜਾ ਮਜ਼ਾਕ ਉਡਾਇਆ ਵੀ ਕਿਹੋ ਜਿਹੀਆਂ ਗੱਲਾਂ ਕਰਦੇ ਆ।
ਇੱਕ ਲੈ ਵੀ ਆਏ ਸੀ ਉਹ ਬੱਸ, ਉਹਨਾਂ ਨੇ ਚਲਾਈ ਵੀ, ਪਰ ਉਹ ਚੱਲੀ ਨਹੀਂ ਮੇਰਾ ਖਿਆਲ ਆ।
ਬਿਲਕੁਲ ਜੀ ਬਿਲਕੁਲ, ਮੈਂ ਉਸ ਗੱਲ ਤੇ ਆਉਣ ਲੱਗਾ ਸਿੰਘ ਸਾਹਿਬ। ਲੋਕਾਂ ਨੇ ਮਜ਼ਾਕ ਬੜਾ ਉਡਾਇਆ ਵੀ ਭਾਈ ਸੜਕਾਂ ਤੇ ਸਹੀ ਨਹੀਂ ਚੱਲਦੀਆਂ, ਇਹਨਾਂ ਨੇ ਸਵਾਹ ਚਲਾਉਣੀ ਪਾਣੀ ਦੇ ਵਿੱਚ। ਲਓ ਜੀ, 2016 ਦੇ ਵਿੱਚ ਪਾਣੀ ਵਾਲੀ ਬੱਸ ਹਰੀਕੇ ਪੱਤਣ ਝੀਲ ਦੇ ਵਿੱਚ ਲਾਤੀ। ਇਹ ਆਈ ਸੀ ਮੇਰੇ ਖਿਆਲ 3-4 ਕਰੋੜ ਰੁਪਏ ਦੀ ਉਦੋਂ ਬਣੀ ਸੀ। ਇਹ ਚੱਲੀ ਕੁੱਲ 10 ਦਿਨ ਤੇ ਇਹਨੇ ਕਮਾਇਆ ਸੀਗਾ ਸਿਰਫ 6600 ਰੁਪਈਆ। ਇਹਨੂੰ ਹੁਣ ਬਿਨਾਂ ਪਾਣੀ ਦੀ ਗਿਣਤੀ ਮਿਣਤੀ ਕੀਤੇ ਹੁਣ ਜਿਹੜੀ ਬੱਸ ਆ, ਉਹ ਇਹ ਵੀ ਦੇਖਣਾ ਪੈਣਾ ਵੀ ਭਾਈ ਪਾਣੀ ਡੂੰਘਾ ਕਿੰਨਾ, ਪਾਣੀ ਦਾ ਫਲੋ ਕਿੰਨਾ, ਪਾਣੀ ਦਾ ਵਹਾਅ ਕਿਹੋ ਜਿਹਾ, ਸਾਰੀਆਂ ਗੱਲਾਂ। ਪਰ ਇਹ ਗਿਣਤੀ ਮਿਣਤੀ ਕੀਤੇ ਬਿਨਾਂ 10 ਦਿਨ ਚਲਾਈ ਤੇ ਬਾਅਦ ਦੇ ਵਿੱਚ ਫੇਲ ਹੋ ਗਈ ਤੇ ਇਹਨੂੰ ਸੰਗਲ ਪਾ ਕੇ ਨਾ ਇਹਨੂੰ ਤੇ ਇੱਕ ਥਾਂ ਤੇ ਬੰਨ੍ਹਤਾ।
ਫਿਰ ਆ ਗਈ ਜੀ ਕਾਂਗਰਸ ਦੀ ਸਰਕਾਰ। ਉਦੋਂ ਨਵਜੋਤ ਸਿੰਘ ਸਿੱਧੂ ਕਹਿੰਦੇ ਹੁੰਦੇ ਸੀ ਗੁਰੂ ਇਹ ਤਾਂ ਘੜੂਕਾ, ਇਹ ਬੱਸ ਥੋੜੀ ਗੁਰੂ ਇਹ ਤਾਂ ਘੜੂਕਾ, ਇਹੋ ਜਿਹਾ ਘੜੂਕਾ ਮੈਂ ਕਦੇ ਦੇਖਿਆ ਨਹੀਂ ਸੀ। ਲਓ ਜੀ, ਗੱਲ ਫੇਰ ਖਤਮ ਹੋ ਗਈ। ਹੁਣ ਆ ਗਈ ਆਮ ਆਦਮੀ ਪਾਰਟੀ ਦੀ ਸਰਕਾਰ, 3 ਸਾਲ ਉਹਨੂੰ ਹੋ ਗਏ ਆ। ਪਿਛਲੇ 4 ਦਿਨਾਂ ਤੋਂ ਚਰਚਾ ਚੱਲੀ ਵੀ ਇਸ ਬੱਸ ਨੂੰ ਅਸੀਂ ਪੂਰੀ ਰਿਪੇਅਰ ਕਰਕੇ, ਇਹਦੀ ਮੁਰੰਮਤ ਕਰਕੇ ਤੇ ਇਹਨੂੰ ਰਣਜੀਤ ਸਾਗਰ ਝੀਲ 'ਚ ਛੱਡਾਂਗੇ, ਇਹ ਹੁਣ ਉੱਥੇ ਪਾਣੀ ਵਾਲੀ ਬੱਸ ਚੱਲਿਆ ਕਰੂਗੀ। ਪਰ ਅੱਜ ਪੰਜਾਬ ਦੇ ਸੈਰ ਸਪਾਟਾ ਮਹਿਕਮੇ ਦੇ ਮੰਤਰੀ ਨੇ ਗੱਲ ਕਹਿਤੀ, ਉਹ ਕਹਿੰਦੇ ਵੀ ਭਾਈ ਸਾਨੂੰ ਪਤਾ ਲੱਗਾ ਜੀ ਇਹ ਬੱਸ ਚੱਲਣ ਦੇ ਲਾਇਕ ਨਹੀਂ ਆ, ਇਹ ਬੱਸ ਕਾਫੀ ਨੁਕਸਾਨੀ ਗਈ ਹੈ, ਖੜੀ ਖੜੀ ਹੈ, ਖਟਾਰਾ ਬਣ ਗਈ ਆ। ਜੇ ਮੰਨ ਲਓ ਇਹ ਬੱਸ ਨੂੰ ਪਾਣੀ 'ਚ ਛੱਡਦੇ ਆ ਤਾਂ ਕੋਈ ਵੱਡਾ ਹਾਦਸਾ ਵਾਪਰ ਸਕਦਾ। ਉਹ ਕਹਿੰਦੇ ਵੀ ਭਾਈ ਅਸੀਂ ਇਸ ਮਾਮਲੇ ਦੀ ਪੜਤਾਲ ਕਰਾਂਗੇ ਵੀ ਪੰਜਾਬ ਦੇ ਖਜ਼ਾਨੇ ਦਾ ਨੁਕਸਾਨ ਕਿਵੇਂ ਕੀਤਾ, ਯਾਨੀ ਕਿ ਪਾਣੀ 'ਚ ਬੱਸ ਛੱਡਣੀ ਸੀ ਤੇ ਹੁਣ ਪੜਤਾਲ ਚੱਲੂਗੀ।
ਹੂੰ ਹੂੰ ਅੱਛਾ, ਜਿਹੜੇ ਪੰਜਾਬ ਦੇ ਅਧਿਆਪਕ ਨੇ ਉਹਨਾਂ ਨੂੰ ਟ੍ਰੇਨਿੰਗ ਵੱਖ-ਵੱਖ ਥਾਵਾਂ ਤੋਂ, ਮੇਰੇ ਯਾਦ ਹੈ ਸਿੰਗਾਪੁਰ ਤੁਸੀਂ ਦੱਸਿਆ ਸੀ ਭੇਜਿਆ ਸੀ, ਹੁਣ ਫਿਨਲੈਂਡ ਦੀ ਜਿਹੜੀ ਟੀਮ ਟ੍ਰੇਨਿੰਗ ਦੇ ਰਹੀ ਹੈ ਉਹਨਾਂ ਨੂੰ?
ਹਾਂ ਬਿਲਕੁਲ ਜੀ, ਬਿਲਕੁਲ। ਫਿਨਲੈਂਡ ਦੀ ਟੀਮ ਆ ਜਿਹੜੀ, ਉਹਦੇ ਵੱਲੋਂ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਕਿਉਂਕਿ ਪੰਜਾਬ ਦਾ ਫਿਨਲੈਂਡ ਦੇ ਨਾਲ ਐਜੂਕੇਸ਼ਨ MOU sign ਹੋਇਆ ਸੀ ਵੀ ਭਾਈ ਅਸੀਂ ਆਪਣੇ ਟੀਚਰ ਭੇਜਿਆ ਕਰਾਂਗੇ, ਤੁਸੀਂ ਆਪਣੇ ਭੇਜਿਆ ਕਰੋ, ਸਿੱਖਿਆ ਦਾ ਆਦਾਨ ਪ੍ਰਦਾਨ, ਸਿੱਖਿਆ ਦੇ ਵਿੱਚ ਨਵੀਆਂ ਜੁਗਤਾਂ ਸਿੱਖ ਕੇ ਬੱਚਿਆਂ ਨੂੰ ਅੱਗੇ ਵਧਾਉਣਾ ਹੈਗਾ। ਸੋ ਪੰਜਾਬ ਦੇ ਕਈ ਵਾਰੀ ਅਧਿਆਪਕ ਫਿਨਲੈਂਡ ਦੇ ਵਿੱਚ ਜਾ ਚੁੱਕੇ ਆ, ਉਹ ਉੱਥੋਂ ਟ੍ਰੇਨਿੰਗ ਲੈ ਕੇ ਨਵੀਂ ਆਧੁਨਿਕ ਸਿੱਖਿਆ ਦੀ ਆ ਚੁੱਕੇ ਆ। ਹੁਣ ਫਿਨਲੈਂਡ ਯੂਨੀਵਰਸਿਟੀ ਦੀ ਟੀਮ ਆਈ ਹੋਈ ਆ ਪੰਜਾਬ 'ਚ। ਇਹ ਕਹਿੰਦੇ ਅਧਿਆਪਕਾਂ ਨੂੰ ਇੱਥੇ ਟ੍ਰੇਨਿੰਗ ਦੇ ਰਹੀ ਆ ਵੀ ਭਾਈ ਬੱਚਿਆਂ ਨੂੰ ਕਲਾਸਰੂਮ ਦੇ ਵਿੱਚ ਬੋਝ ਮੁਕਤ ਕਿਵੇਂ ਕਰੀਏ, ਬੱਚਿਆਂ ਨੂੰ ਅਸੀਂ ਕਿਵੇਂ ਖੇਡ ਦੇ ਨਾਲ, ਖੇਡ ਗਤੀਵਿਧੀਆਂ ਰਾਹੀਂ ਪੜ੍ਹਾਈ ਨਾਲ ਜੋੜੀਏ, ਬੱਚਿਆਂ ਦੇ ਲਈ ਕਿਵੇਂ ਚਾਅ ਵਾਲਾ ਸਾਧਨ ਬਣੇ ਇਹ ਸਿੱਖਿਆ, ਕੁਛ ਇਸ ਤਰੀਕੇ ਦੀਆਂ ਗੱਲਾਂ। ਪਰ ਦੇਖੋ ਸਾਡੇ ਤੇ ਉਹਨਾਂ ਦੇ ਵਿੱਚ ਬਹੁਤ ਵੱਡਾ ਅੰਤਰ ਹੈ ਸਿੰਘ ਸਾਹਿਬ। ਹੁਣ ਫਿਨਲੈਂਡ ਦੇ ਵਿੱਚ ਥੋੜ੍ਹੀ ਹੈ ਵੀ ਅਧਿਆਪਕਾਂ ਨੂੰ ਕਹੋ ਜੀ ਕਿ ਇਹਨਾਂ ਨੇ ਮਰਦਮਸ਼ੁਮਾਰੀ ਵੀ ਕਰਨੀ ਆ, ਇਹਨਾਂ ਨੇ ਵੋਟਾਂ 'ਚ ਡਿਊਟੀ ਵੀ ਲੱਗਣੀ ਆ, ਉਹ ਬਸ ਪੰਜਾਬ ਦੇ ਵਿੱਚ ਹੀ ਹੈ ਜੀ।
ਅੱਛਾ, ਪਰ ਜਿਹੜੀ ਐਜੂਕੇਸ਼ਨ ਦੇ ਤਰੀਕੇ ਆ ਉਹ ਤਾਂ ਲਾਭਦਾਇਕ ਸਾਬਤ ਹੋ ਰਹੇ ਨੇ, ਜੇ ਕੋਈ ਸਿੰਗਾਪੁਰ ਤੋਂ ਸਿੱਖ ਕੇ ਆਏ ਕਿ ਕਿਸੇ ਹੋਰ ਮੁਲਕ ਤੋਂ ਸਿੱਖ ਕੇ ਆਏ, ਪੰਜਾਬ 'ਚ ਲਾਗੂ ਹੋ ਰਹੇ ਆ?
ਦੇਖੋ ਜੀ, ਹੁਣ ਜਿਵੇਂ ਮੰਨ ਲਓ ਕਿਸੇ ਜ਼ਿਲ੍ਹੇ ਦੇ ਵਿੱਚੋਂ 4 ਅਧਿਆਪਕ ਚਲੇ ਗਏ, ਉਹ ਹੁਣ 4 ਅਧਿਆਪਕ ਆ ਜਿਹੜੇ ਆਪਣੇ ਸਕੂਲ ਦੇ ਵਿੱਚ ਆ ਕੇ ਤੇ ਉਹ ਉਹੋ ਜਿਹੇ ਤਰੀਕੇ ਦੇ ਨਾਲ ਪੜ੍ਹਾਉਣ ਦੀ ਸ਼ੁਰੂਆਤ ਕਰਦੇ ਆ। ਉਹ ਹੁਣ ਅੱਗੇ ਬਾਕੀਆਂ ਨੂੰ ਕਿੰਨਾ ਕੁ ਤਰੀਕਾ ਸਿਖਾਉਂਦੇ ਆ। ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਤਾਂ ਬਹੁਤ ਵੱਡੀ ਗਿਣਤੀ ਵਿੱਚ ਸਕੂਲ ਆ ਤੇ ਬੜੀ ਵੱਡੀ ਗਿਣਤੀ ਦੇ ਵਿੱਚ ਅਧਿਆਪਕ ਸਾਹਿਬਾਨ ਆ, ਪਰ ਜਾ ਕੇ ਆਏ ਆ ਕੁਝ ਕੁ। ਸੋ ਕੁਝ ਕੁ ਜਿਹੜੇ ਉਹ ਪੂਰੀ ਸਿੱਖਿਆ ਢਾਂਚੇ ਦੇ ਵਿੱਚ ਕਿੰਨਾ ਕੁ ਪ੍ਰਭਾਵ ਛੱਡ ਸਕਣਗੇ ਆਪਾਂ ਜਾਣਦੇ ਆ। ਪਰ ਇਹ ਵੀ ਜਿਹੜਾ ਸਿੱਖ ਕੇ ਆਇਆ, ਜੋ ਜੋ ਕੁਝ ਉਹਨੇ ਅਬਜ਼ਰਵ ਕੀਤਾ ਹੋਊਗਾ, ਥੋੜਾ ਬਹੁਤਾ ਤਾਂ ਲਾਗੂ ਕਰਨ ਦੀ ਕੋਸ਼ਿਸ਼ ਕਰਦਾ ਹੀ ਹੈ ਬੰਦਾ ਜੀ।
ਅੱਛਾ, ਕਾਗਜ਼ੀ ਪਿੰਡਾਂ ਦਾ ਕੀ ਚੱਕਰ ਆ ਵੀ 43 ਲੱਖ ਦਾ ਘਪਲਾ ਹੋ ਗਿਆ?
ਸਿੰਘ ਸਾਹਿਬ, ਮੈਨੂੰ ਚੰਗੀ ਤਰ੍ਹਾਂ ਚੇਤੇ ਆ ਵੀ ਇੱਕ ਵਾਰ ਆਪਾਂ ਕਈ ਵਰੇ ਪੁਰਾਣੀ ਗੱਲ ਆ, ਜਦੋਂ red fm ਦੇ ਪਰਿਵਾਰਕ ਮੈਂਬਰਾਂ ਨਾਲ ਖਬਰ ਸਾਂਝੀ ਕੀਤੀ ਸੀ ਵੀ ਭਾਰਤ ਦੇ ਵਿੱਚ ਨਾ ਇੱਕ ਸੜਕ ਹੈ ਨਹੀਂ, ਪਰ ਕਾਗਜ਼ਾਂ ਦੇ ਵਿੱਚੋਂ ਸੜਕ ਬਣਾ ਦਿੱਤੀ ਗਈ ਸੀ। ਉਹ ਸੜਕ ਮੈਪ ਤੇ ਹੈ ਨਹੀਂ, ਕਿਤੇ ਵੀ ਹੈ ਨਹੀਂ, ਪਰ ਉਸ ਸੜਕ ਨੂੰ ਬਣਾਉਣ ਵਾਲਿਆਂ ਨੇ ਕੀ ਕੀਤਾ, ਕਾਗਜ਼ਾਂ 'ਚ ਬਣਾਈ, ਹਰ ਸਾਲ ਉਹਦੀ ਮੁਰੰਮਤ ਦੇ ਪੈਸੇ ਪਾ ਦਿੰਦੇ ਆ, ਫੁੱਟਪਾਥਾਂ ਤੇ ਬੂਟੇ ਲਾਉਣ ਦੇ ਪੈਸੇ ਪਾ ਦਿੰਦੇ ਆ ਤੇ ਕਰੋੜਾਂ ਰੁਪਈਆ ਖਾ ਗਏ। ਫਿਰ ਚਲੋ ਗੱਲ ਸਾਹਮਣੇ ਆਈ ਵੀ ਭਾਈ ਇਹ ਤਾਂ ਸੜਕ ਹੈ ਹੀ ਨਹੀਂ ਜਿਹੜੀ ਬਣਾ ਕੇ ਖਾਵੇ ਕਾਗਜ਼ਾਂ ਦੇ ਵਿੱਚ। ਹੁਣ ਇੱਥੇ ਫਾਜ਼ਿਲਕਾ ਦੇ ਵੱਲ ਇੱਕ ਪਿੰਡ ਆ, ਉਹਦਾ ਨਾਂ ਹੈਗਾ ਜੀ ਗੱਟੀ ਰਾਜੋਕੀ। ਇਸ ਪਿੰਡ ਦੇ ਵਿੱਚ ਇੱਕ ਨਵੀਂ ਪੰਚਾਇਤ ਬਣਾਈ ਗਈ ਸੀਗੀ, ਉਹਦਾ ਨਾਂ ਹੈਗਾ ਜੀ ਨਵੀਂ ਗੱਟੀ ਰਾਜੋਕੀ। ਪਰ ਜਿਹੜੇ ਅਧਿਕਾਰੀ ਆ ਉਹਨਾਂ ਨੇ ਆਪਣੇ ਕੋਲ ਹੀ ਬਣਾ ਲਿਆ ਜੀ ਪਿੰਡ ਨਿਊ ਗੱਟੀ ਰਾਜੋਕੀ, ਤੇ ਉਹਦੇ ਕਹਿੰਦੇ ਵੀ ਵਿਕਾਸ ਕੰਮਾਂ ਦੇ ਉੱਤੇ 43 ਲੱਖ ਰੁਪਇਆ ਖਾਤੇ 'ਚ ਪਾ ਕੇ ਤੇ ਖਾ ਪੀ ਗਏ ਆ। ਨਿਊ ਗੱਟੀ ਰਾਜੋਕੀ ਪੰਜਾਬ ਦੇ ਵਿੱਚ ਕੋਈ ਪਿੰਡ ਹੈ ਨਹੀਂਗਾ, ਫਾਜ਼ਿਲਕਾ ਦੇ ਵਿੱਚ ਕੋਈ ਪਿੰਡ ਹੈ ਨਹੀਂਗਾ, ਪਰ ਕਾਗਜ਼ੀ ਤੌਰ ਦੇ ਉੱਤੇ ਇੱਕ ਪੰਚਾਇਤ ਕ੍ਰੀਏਟ ਕੀਤੀ ਤੇ ਉਸ ਪੰਚਾਇਤ ਦੇ ਨਾਂ ਦੇ ਉੱਤੇ ਰੁਪਈਏ ਖਾ ਗਏ ਜੀ। ਇਹ RTI ਰਾਹੀਂ ਪਤਾ ਲੱਗਾ ਵੀ ਨਿਊ ਗੱਟੀ ਰਾਜੋਕੀ ਇੱਕ ਪੰਚਾਇਤ ਵੀ ਬਣੀ ਵੀ ਆ, ਇਹਨੂੰ ਵਿਕਾਸ ਲਈ ਗ੍ਰਾਂਟ ਵੀ ਜਾਰੀ ਹੋਈ ਆ, ਉਹ ਗ੍ਰਾਂਟ ਖਾਧੀ ਪੀਤੀ ਵੀ ਗਈ ਹੈ ਜੀ।
ਅੱਛਾ, ਸੁਖਬੀਰ ਸਿੰਘ ਬਾਦਲ ਹੋਰਾਂ ਤੋਂ ਅਕਾਲ ਤਖਤ ਸਾਹਿਬ ਬੁਲਾਇਆ ਗਿਆ, ਉਹ ਗੁਨਾਹ ਕਬੂਲ ਕਰ ਗਏ, ਫਿਰ ਅਸਤੀਫਾ ਵੀ ਦੇ ਗਏ, ਕਹਿੰਦੇ ਕਿ ਨਵੀਂ ਭਰਤੀ ਕੀਤੀ ਜਾਏ, ਨਵੇਂ ਮੈਂਬਰ ਭਰਤੀ ਕੀਤੇ ਜਾਣ ਔਰ ਨਵੀਂ ਸ਼ੁਰੂਆਤ ਕੀਤੀ ਜਾਏ। ਹੁਣ ਫੇਰ ਸੁਖਬੀਰ ਸਿੰਘ ਬਾਦਲ ਉਹਦੇ 10 ਰੁਪਈਏ ਦੇ ਕੇ ਮੈਂਬਰ ਬਣ ਗਏ ਨੇ ਤੇ ਮੈਂ ਤਾਂ ਸੁਣਿਆ ਕਿ ਉਹ ਪ੍ਰੈਜ਼ੀਡੈਂਟ ਫੇਰ ਬਣ ਜਾਣੇ ਨੇ। ਇਹ ਗੱਲ ਸੱਚੀ ਹੈ?
ਦੇਖੋ ਜੀ ਥਿੰਦ ਸਾਹਿਬ, ਇਹ ਜਿਹੜੇ ਪ੍ਰੈਜ਼ੀਡੈਂਟ ਬਣਦੇ ਕਿ ਨਹੀਂ ਇਹ ਤਾਂ ਚਲੋ 1 ਮਾਰਚ ਨੂੰ ਪਤਾ ਲੱਗੂਗਾ, ਕਿਉਂਕਿ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ 1 ਮਾਰਚ ਨੂੰ ਹੋਣੀ ਆ। ਪਰ ਉਸ ਤੋਂ ਪਹਿਲਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਦਾ ਕੰਮ ਚੱਲ ਰਿਹਾ। ਉਹ ਜਿਵੇਂ ਆਪਾਂ ਕਹਿ ਦਈਏ ਸ਼ੁੱਧ ਸ਼ਬਦਾਂ ਦੇ ਵਿੱਚ ਵੀ ਅਕਾਲੀ ਦਲ ਨੂੰ ਢਾਹ ਕੇ ਬਣਾਇਆ ਜਾ ਰਿਹਾ। ਜਿਵੇਂ ਆਪਾਂ ਨਿਆਣੇ ਨੂੰ ਕਹਿ ਦਿੰਦੇ ਆ ਵੀ ਪੁੱਤ ਤੂੰ ਸੇਬ ਆ ਜਿਹੜਾ, ਜਾਂ ਕੇਲਾ ਜਾਂ ਝੌਂਪੜੀ ਜਾਂ ਕੁਛ ਵੀ ਆ, ਉਹ ਤੂੰ ਜਿਹੜੀ ਡਰਾਇੰਗ ਬਣਾਈ ਆ ਇਹ ਢਾਹ ਕੇ ਦੁਬਾਰਾ ਬਣਾ। ਉਸ ਤਰੀਕੇ ਦੇ ਨਾਲ ਅਕਾਲੀ ਦਲ ਨੂੰ ਢਾਹ ਕੇ ਨਵੇਂ ਸਿਰੇ ਤੋਂ ਮੈਂਬਰਸ਼ਿਪ ਕੀਤੀ ਜਾ ਰਹੀ ਆ। ਸੁਖਬੀਰ ਸਿੰਘ ਬਾਦਲ ਨੇ ਵੀ ਇਹਦੀ ਮੈਂਬਰਸ਼ਿਪ ਲਈ ਹੈ 10 ਰੁਪਏ ਦੀ ਪਰਚੀ ਕਟਵਾ ਕੇ, ਬਾਕੀਆਂ ਦੇ ਵੱਲੋਂ ਵੀ। ਸੋ ਜਿਹੜੇ ਤਾਂ ਵਿਰੋਧੀ ਆ ਅਕਾਲੀ ਦਲ ਦੇ ਸ਼ਰੀਕ, ਉਹ ਤਾਂ ਇਹ ਗੱਲ ਕਹਿੰਦੇ ਵੀ ਸਿਧਾਂਤਾਂ ਦੇ ਮੁਤਾਬਕ ਨਹੀਂ ਇਹ ਭਰਤੀ ਕੀਤੀ ਜਾ ਰਹੀ, ਪਰ ਅਕਾਲੀ ਦਲ ਦੇ ਆਗੂ ਇਹ ਗੱਲ ਕਹਿੰਦੇ ਵੀ ਭਾਈ ਬਹੁਤ ਉਤਸ਼ਾਹ ਮਿਲ ਰਿਹਾ ਤੇ ਬੱਲੇ ਬੱਲੇ ਹੋਈ ਪਈ ਹੈ ਜੀ।
ਨਹੀਂ, ਡਾਕਟਰ ਚੀਮਾ ਵੀ ਬਣ ਗਏ ਹੋਣੇ ਮੈਂਬਰ ਫਿਰ ਤਾਂ।
ਬਣ ਗਏ ਜੀ, ਬਣ ਗਏ। ਇਹ ਤਾਂ ਚਲੋ ਸਾਰੇ ਇੱਕ ਪੈਕੇਜ ਆ ਨਾ, ਉਹ ਤਾਂ ਬਣ ਹੀ ਗਏ ਜੀ।
ਫਿਰ ਫਰਕ ਕੀ ਹੋਏਗਾ ਨਵੇਂ ਅਕਾਲੀ ਦਲ 'ਚ?
ਦੇਖੋ, ਉਹ ਕਹਿੰਦੇ ਜੀ ਕਿ ਨਵੇਂ ਸਿਰੇ ਤੋਂ ਭਰਤੀ ਕਰਦੇ ਆ, ਇੱਕ ਜੋਸ਼ ਪੈਦਾ ਕਰਦੇ ਆ। ਜਥੇਦਾਰ ਸਾਹਿਬ ਨੇ ਗੱਲ ਕਹੀ ਹੈ ਕਿ ਅਕਾਲੀ ਦਲ ਦੀ ਭਰਤੀ ਨਵੇਂ ਸਿਰੇ ਤੋਂ ਕੀਤੀ ਜਾਵੇ ਤੇ ਆਪਾਂ ਕਰਤੀ ਸ਼ੁਰੂ ਜੀ।
ਅੱਛਾ, ਦਿੱਲੀ 'ਚ ਕੀ ਹੋ ਰਿਹਾ? ਦਿੱਲੀ 'ਚ ਇਲੈਕਸ਼ਨ ਦਾ ਬੋਲਬਾਲਾ ਹੈ, ਕਾਂਗਰਸ ਤੇ ਆਮ ਆਦਮੀ ਪਾਰਟੀ ਦੋਨੋਂ ਇੱਕ ਦੂਜੇ ਦੇ ਉਲਟ ਨੇ ਜਾਂ ਇੱਕ ਦੂਜੇ ਦੇ ਨਾਲ ਨੇ ਭਾਜਪਾ ਦੇ ਖਿਲਾਫ?
ਦੇਖੋ ਜੀ, ਅਸਲ ਦੇ ਵਿੱਚ ਨਾ ਇਹ ਡਰਾਮਾ ਕੀਤਾ ਜਾ ਰਿਹਾ। ਚੰਡੀਗੜ੍ਹ ਤੋਂ ਦਿੱਲੀ ਦੀ ਦੂਰੀ ਹੈਗੀ ਲਗਭਗ 265 270 ਕਿਲੋਮੀਟਰ। 270 ਕਿਲੋਮੀਟਰ ਦੇ ਵਿੱਚ ਹੀ ਸਾਰੀ ਕਹਾਣੀ ਸਮਝ ਆ ਜਾਂਦੀ ਹੈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਇੱਕ ਦੂਜੇ ਦੇ ਖਿਲਾਫ ਲੜ ਰਹੇ ਆ ਤੇ ਚੰਡੀਗੜ੍ਹ ਦੇ ਵਿੱਚ ਮੇਅਰ ਵਾਸਤੇ ਇਕੱਠੇ ਆ। ਚੰਡੀਗੜ੍ਹ ਵਿੱਚ ਇੱਕ ਦੂਜੇ ਦੀਆਂ ਸਿਫਤਾਂ ਕਰਦੇ ਕਿਉਂਕਿ ਪਤਾ ਵੀ ਭਾਈ ਮੇਅਰ ਸਾਂਝੇ ਤੌਰ ਤੇ ਬਣਾਉਣਾ ਪੈਣਾ, ਬਹੁਮਤ ਕਿਸੇ ਕੋਲੇ ਨਹੀਂ। ਤੇ ਦਿੱਲੀ ਦੇ ਵਿੱਚ ਅੱਡੋ ਫਾਟੀ ਹੋ ਕੇ ਚੋਣ ਲੜ ਰਹੇ ਆ, ਉੱਥੇ ਇੱਕ ਦੂਜੇ ਦੇ ਬਾਰੇ ਅਵਾ ਤਵਾ ਬੋਲ ਰਹੇ ਆ। ਸੋ ਡਰਾਮਾ ਕੀਤਾ ਜਾ ਰਿਹਾ ਜਿਹੜਾ ਹੈਗਾ। ਦੂਜੀ ਗੱਲ ਹੈ ਵੀ ਜਿਵੇਂ ਪੰਜਾਬ ਦੇ ਵਿੱਚ ਆਪਾਂ ਜਾਣਦੇ ਵੀ ਖੇਤੀ ਆਧਾਰਿਤ ਜਿਹੜੇ ਵੋਟਰ ਆ ਵੱਧ ਆ, ਜੇ ਭਾਈ ਖੇਤੀਬਾੜੀ ਪ੍ਰਧਾਨ ਪੰਜਾਬ ਸੂਬਾ, ਉਵੇਂ ਹੀ ਝੁੱਗੀ ਝੌਂਪੜੀਆਂ ਵਾਲਿਆਂ ਦੇ ਉੱਤੇ ਧਿਆਨ ਕੇਂਦਰਿਤ ਹੈਗਾ ਦਿੱਲੀ ਦੇ ਵਿੱਚ ਸਭ ਦਾ। ਸੋ ਇੱਕ ਜਣਾ ਝੁੱਗੀ ਦੇ ਵਿੱਚੋਂ ਬਾਹਰ ਨਿਕਲਦਾ ਨੇਤਾ, ਦੂਜਾ ਵੜ ਜਾਂਦਾ। ਇੱਕ ਜਣਾ ਰੋਟੀ ਖਾ ਕੇ ਆਉਂਦਾ, ਝੁੱਗੀਆਂ ਦੇ ਵਿੱਚੋਂ ਦੂਜਾ ਵੜ ਜਾਂਦਾ। ਝੁੱਗੀਆਂ ਦੇ ਆਲੇ ਦੁਆਲੇ ਘੁੰਮੇ ਫਿਰਦੇ ਸਾਰੇ ਜੀ।
ਤੇ ਟਹਿਣਾ ਜੀ, ਜਿਹੜਾ ਹੱਡਾ ਰੋੜੀ ਦੇ ਕੁੱਤੇ ਤੇ ਦੂਸਰੇ ਅਵਾਰਾ ਕੁੱਤੇ ਆ ਜਿਨ੍ਹਾਂ ਨੇ ਲੋਕਾਂ ਦਾ ਜਿਉਣਾ ਮੁਹਾਲ ਕੀਤਾ ਹੋਇਆ, ਉਹਨਾਂ ਬਾਰੇ ਕੀ ਖਬਰ ਹੈ?
ਦੇਖੋ ਜੀ, ਇੱਕ ਤਾਂ ਜਾਣਕਾਰੀ ਇਹ ਵੀ ਪਟਿਆਲਾ ਵਿੱਚ ਪਿੰਡ ਆ ਢੀਂਗੀ, ਇਸ ਪਿੰਡ ਦੇ ਵਿੱਚ ਕੁੱਤਿਆਂ ਦੇ ਝੁੰਡ ਨੇ ਇੱਕ ਬੱਚੇ ਨੂੰ ਮਾਰ ਮੁਕਾਇਆ, ਖਾ ਗਏ ਉਹ। ਆਪਾਂ 2 ਕੁ ਹਫ਼ਤੇ ਪਹਿਲਾਂ ਖਬਰ ਸਾਂਝੀ ਕੀਤੀ ਸੀ, ਮੇਰਾ ਖਿਆਲ 2 ਹਫ਼ਤੇ ਵੀ ਨਹੀਂ ਪੂਰੇ ਹੋਏ ਹੋਣੇ, ਜਦੋਂ ਲੁਧਿਆਣਾ ਦੇ ਵਿੱਚ ਹਸਨਪੁਰਾ ਪਿੰਡ ਦੇ ਵਿੱਚ ਤੇ 2 ਬੱਚਿਆਂ ਨੂੰ ਕੁੱਤਿਆਂ ਨੇ ਆਪਦਾ ਭੋਜਨ ਬਣਾ ਲਿਆ ਤੇ ਇੱਕ ਹਫ਼ਤੇ ਦੇ ਗੈਪ ਦੇ ਨਾਲ ਹੀ ਖਾ ਗਏ ਇਹਨਾਂ ਨੂੰ। 3 ਬੱਚਿਆਂ ਦੀ ਮੌਤ ਆ ਜਿਹੜੀ ਉਹ ਪੰਜਾਬ ਦੇ ਵਿੱਚ ਪਿਛਲੇ 1 ਮਹੀਨੇ ਵਿੱਚ ਹੋਈ ਆ। ਤੇ ਆਪਾਂ ਹਾਲੇ ਵੀ ਜੇ ਗੱਲ ਕਹੀਏ ਵੀ ਭਾਈ ਪੰਜਾਬ 'ਚ ਕੁੱਤਿਆਂ ਦਾ ਡਰ ਕੋਈ ਨਹੀਂ, ਤਾਂ ਇਹ ਗਲਤ ਗੱਲ ਹੈਗੀ ਵੀ ਡਰ ਤਾਂ ਬਹੁਤ ਵੱਡਾ ਹੈਗਾ। ਸੋ ਪਤਾ ਲੱਗਾ ਜੀ ਕਿ ਮਾਨਸਾ ਦੇ ਵਿੱਚ, ਮਾਨਸਾ ਜ਼ਿਲ੍ਹੇ 'ਚ ਇੱਕ ਮਹੀਨੇ ਵਿੱਚ 129 ਲੋਕਾਂ ਨੂੰ ਕੁੱਤਿਆਂ ਨੇ ਵੱਢਿਆ, ਜਿਨ੍ਹਾਂ ਦੇ ਹੁਣ ਟੀਕੇ ਲੱਗੇ ਆ। ਸੋ ਪੰਜਾਬ ਦੇ ਲੋਕ ਆਵਾਜ਼ ਤਾਂ ਚੁੱਕਦੇ ਵੀ ਭਾਈ ਕੁੱਤਿਆਂ ਤੋਂ ਅਸੀਂ ਪੀੜਤ ਹਾਂ, ਪਰ ਰੌਲਾ ਅਸਲ ਦੇ ਵਿੱਚ ਇਹ ਵੀ ਕੋਈ ਨਾ ਕੋਈ ਉੱਠ ਕੇ ਘੜੰਮ ਚੌਧਰੀ ਕਹਿ ਦਿੰਦਾ ਵੀ ਭਾਈ ਕੁੱਤੇ ਬੇਜ਼ੁਬਾਨ ਆ ਤੇ ਕੁੱਤਿਆਂ ਦੇ ਅਧਿਕਾਰਾਂ ਦੀ ਰਾਖੀ ਕਰਨੀ ਆ, ਬੰਦਿਆਂ ਬਾਰੇ ਕੋਈ ਪੁੱਛਦਾ ਨਹੀਂ ਜੀ।
ਤੇ ਬਾਕੀ ਕੁੰਭ ਦੇ ਮੇਲੇ ਦੀ ਦਿਓ ਖਬਰ ਕੋਈ।
ਦੇਖੋ, ਕੁੰਭ ਦੇ ਮੇਲੇ ਤੇ ਵੀ ਰਾਜਨੀਤੀ ਹੋ ਰਹੀ ਜੀ। ਕੁੰਭ ਦੇ ਮੇਲੇ ਤੇ ਕਦੇ ਕੋਈ, ਕਦੇ ਕੋਈ, ਕਦੇ ਕੋਈ ਰਾਜਨੀਤੀ ਕਰੀ ਜਾਂਦਾ। ਜਿਹੜੇ ਤਾਂ ਆਸਥਾ ਦੀ ਡੁਬਕੀ ਲਾਉਣ ਗਏ ਆ, ਉਹ ਆਪਦੀ ਆਸਥਾ ਤਹਿਤ ਜਾ ਰਹੇ ਆ। ਸਾਰੇ ਧਰਮਾਂ ਦਾ ਬਹੁਤ ਬਹੁਤ ਸਤਿਕਾਰ ਤੇ ਮਹਾਕੁੰਭ ਦੇ ਵਿੱਚ ਕਰੋੜਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਗਏ ਹੋਏ ਆ। ਹੁਣ ਤੱਕ 9 ਕਰੋੜ ਤੋਂ ਵੱਧ ਸ਼ਰਧਾਲੂਆਂ ਨੇ ਇੱਥੇ ਇਸ਼ਨਾਨ ਕਰ ਲਿਆ। ਉਸ ਤੋਂ ਅਗਲੀ ਗੱਲ ਇਹ ਮਹੱਤਵਪੂਰਨ ਵੀ ਜਿਹੜੀ ਸਭ ਤੋਂ ਵੱਡੀ ਆ ਕਿ ਇੱਥੇ ਰਾਜਨੀਤਿਕ ਲੋਕ ਆਪਦੀ ਜਿਹੜੀ ਚਾਲ ਚੱਲਦੇ ਆ। ਅੱਜ ਡਿੰਪਲ ਯਾਦਵ ਨੇ ਗੱਲ ਕਹੀ ਆ ਕਿ ਬੀਜੇਪੀ ਆ ਜਿਹੜੀ ਉਹ ਇਸ ਵੇਲੇ ਡਰਾਮਾ ਕਰ ਰਹੀ ਆ, ਇਹਨਾਂ ਨੇ ਪ੍ਰਬੰਧ ਨਹੀਂ ਕੁੰਭ ਦੇ ਵਿੱਚ ਚੰਗੇ ਕੀਤੇ। ਉਧਰ ਪਤਾ ਲੱਗਾ ਜਿਹੜੇ ਮੀਡੀਆ ਵਾਲੇ ਆ ਉਹ ਆਪਦੀ ਡੁਬਕੀ ਲਾਈ ਜਾਂਦੇ ਆ, ਜਿਹੜੇ ਕਈ ਤਰ੍ਹਾਂ ਦੇ ਡਰਾਮੇਬਾਜ਼ ਜਿਹੇ ਬੰਦੇ ਆ ਜਿਹੜੇ ਵਾਇਰਲ ਹੋਈ ਜਾਂਦੇ ਆ, ਉਹ ਆਪਣੇ ਤਰੀਕੇ ਨਾਲ ਚੱਲਦੇ ਆ। ਸੋ ਉੱਥੇ ਪ੍ਰਬੰਧ ਬਹੁਤ ਵੱਡੇ ਕੀਤੇ ਬੀਜੇਪੀ ਕਹਿੰਦੀ ਆ, ਪਰ ਸ਼ਰੀਕ ਇਹ ਗੱਲ ਕਹਿੰਦੇ ਵੀ ਬਿਲਕੁਲ ਨਹੀਂ ਪ੍ਰਬੰਧ ਹੈਗੇ। ਤੇ ਕੱਲ ਮੈਂ ਬੀਜੇਪੀ ਦੇ ਇੱਕ ਆਗੂ ਦਾ ਬਿਆਨ ਸੁਣਿਆ, ਕਹਿੰਦਾ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨੂੰ ਵੀ ਆ ਕੇ ਇੱਥੇ ਡੁਬਕੀ ਲਾਉਣੀ ਚਾਹੀਦੀ ਹੈ, 75 ਸਾਲਾਂ ਵਿੱਚ ਪਹਿਲੀ ਵਾਰ ਗੰਗਾ ਦਾ ਪਾਣੀ ਇੰਨਾ ਸਾਫ਼ ਹੈ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਜੀ ਮੌਸਮ ਠੀਕ ਰਿਹਾ। ਅੱਜ ਦਿਨ ਦੇ ਵੇਲੇ ਧੁੱਪ ਨਿਕਲੀ ਸੀ। ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਆਉਂਦੇ 48 ਘੰਟੇ ਦੇ ਵਿੱਚ ਮੀਂਹ ਦੀ ਸੰਭਾਵਨਾ ਹੈਗੀ ਆ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
Red FM.